ਮੁਗਲ ਕਾਲ ਦੇ ਸਮੇਂ ਦੀਆਂ ਗਵਾਹੀਆਂ ਭਰਦੇ। ਪੰਜ ਸੌ ਸਾਲ ਤੋਂ ਪੁਰਾਣਾ ਸਮਾਂ ਹੋ ਚੁੱਕਿਆ ਵਾ, ਲੇਕਿਨ ਅੱਜ ਵੀ ਇਹ ਜਿਹੜੀਆਂ ਇਮਾਰਤਾਂ ਵਾ ਉਸੇ ਤਰ੍ਹਾਂ ਮਜ਼ਬੂਤ ਨੇ। ਇਹ ਜਿਹੜਾ ਦਰਵਾਜ਼ਾ ਵਾ, ਇਹਨੂੰ ਲਾਹੌਰੀ ਦਰਵਾਜ਼ਾ ਕਿਹਾ ਜਾਂਦਾ ਏ ਤੇ ਇਸ ਦਾ ਜਿਹੜਾ ਦੀਵਾਰ ਇਹ ਸਾਰਾ ਲਾਹੌਰ ਨੂੰ ਖੋਲ੍ਹਦਾ ਸੀ। ਤੇ ਦੂਸਰਾ ਜਿਹੜਾ ਦਰਵਾਜ਼ਾ ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ ਵੀ ਜਿਹੜਾ ਦੂਜਾ ਦਰਵਾਜ਼ਾ ਵਾ, ਉਹ ਜਿਹੜਾ ਖੋਲ੍ਹਦਾ ਸੀ ਦਿੱਲੀ ਵੱਲ ਨੂੰ।
ਪੰਜ ਸੌ ਸਾਲ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਬਣੇ ਨੂੰ। ਕੋਈ ਮੁਗਲ ਟਾਈਮ ਦੇ ਆ, ਮੁਗਲ ਰਾਜਾ ਸ਼ੇਰ ਸ਼ਾਹ ਸੂਰੀ ਹੋਇਆ, ਉਹਦੇ ਟਾਈਮ ਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Rozana Spokesman ਨਾਲ, ਮੈਂ ਹਾਂ ਕੁਲਦੀਪ ਸੰਦੀਪਾ। ਅਕਸਰ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਕੋਈ ਨਾ ਕੋਈ ਪੁਰਾਤਨ ਇਮਾਰਤਾਂ, ਇਤਿਹਾਸਕ ਇਮਾਰਤਾਂ ਜਾਂ ਕੋਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਰਹਿੰਦੇ ਹਾਂ। ਤੇ ਅੱਜ ਇਸ ਵੇਲੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਫਤਿਹਾਬਾਦ ਵਿਖੇ। ਇਸ ਪਿੰਡ ਦਾ ਨਾਮ ਪਹਿਲਾਂ ਬਜਾਜੀ ਅਹ, ਰੱਖਿਆ ਗਿਆ ਸੀ, ਉਸ ਤੋਂ ਬਾਅਦ ਇਸ ਦਾ ਨਾਂ ਜਿਹੜਾ ਫਤਿਹਾਬਾਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਦੱਸ ਦਈਏ ਵੀ ਇਹ ਕਿਲ੍ਹਾ ਅਹ, ਜਿਹੜਾ ਹੈਗਾ, ਜਿਹੜੇ ਜਿਹੜੇ ਦਰਵਾਜ਼ੇ ਬਣਾਏ ਗਏ ਆ, ਇਹ ਦੋ ਦਰਵਾਜ਼ੇ ਇਸ ਫਤਿਹਾਬਾਦ ਬਣਾਏ ਗਏ ਆ। ਇੱਕ ਦਰਵਾਜ਼ਾ ਜਿਹੜਾ ਦਿੱਲੀ ਨੂੰ ਖੋਲ੍ਹਦਾ ਸੀ, ਜਿਸ ਤੁਸੀਂ ਪੂਰਾ ਦੇਖਦੇ ਪਏ ਹੋ, ਇਹ ਜਿਹੜਾ ਦਰਵਾਜ਼ਾ ਵਾ ਇਹਨੂੰ ਲਾਹੌਰੀ ਦਰਵਾਜ਼ਾ ਕਿਹਾ ਜਾਂਦਾ ਏ ਤੇ ਇਸ ਦਾ ਜਿਹੜਾ ਦੀਵਾਰ ਇਹ ਸਾਰਾ ਲਾਹੌਰ ਨੂੰ ਖੋਲ੍ਹਦਾ ਸੀ। ਤੇ ਦੂਸਰਾ ਜਿਹੜਾ ਦਰਵਾਜ਼ਾ ਮੈਂ ਤੁਹਾਨੂੰ ਉਹ ਵੀ ਦਿਖਾਵਾਂਗਾ ਵੀ ਜਿਹੜਾ ਦੂਜਾ ਦਰਵਾਜ਼ਾ ਵਾ, ਉਹ ਜਿਹੜਾ ਖੋਲ੍ਹਦਾ ਸੀ ਦਿੱਲੀ ਵੱਲ ਨੂੰ, ਜਿਹੜਾ ਕਿ ਜਿੰਨਾ ਵੀ ਇਸ ਪਿੰਡ ਦੀ ਜਿਹੜੀ ਵਸੋਂ ਸੀ ਉਹ ਇਸੇ ਅਹ, ਦਰਵਾਜ਼ੇ ਦੇ ਅੰਦਰ ਅੰਦਰ ਹੁੰਦੀ ਸੀ। ਆਓ ਅਸੀਂ ਤਸਵੀਰਾਂ ਦੇ ਨਾਲ ਨਾਲ ਦਿਖਾਈ ਜਾਵਾਂਗੇ। ਅੱਜ ਪੂਰੀ ਤੁਹਾਨੂੰ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਸਾਂਝੀ ਕਰਾਂਗੇ। ਜਿਹੜੀਆਂ ਇਮਾਰਤਾਂ ਨੂੰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਇਮਾਰਤਾਂ ਅੱਜ ਵੀ ਮੁਗਲ ਕਾਲ ਦੀਆਂ ਗਵਾਹੀਆਂ ਭਰਦੇ ਪਈਆਂ। ਤੇ ਅੱਜ ਜਿਹੜੀ ਜਿਹੜੀ ਤੁਸੀਂ ਗਲੀ ਦੇਖਦੇ ਪਏ ਹੋ, ਇਹ ਗਲੀ ਦੇ ਅੰਦਰ ਚੱਲਦੇ ਹਾਂ, ਕਿਉਂਕਿ ਸਾਡੇ ਦਰਸ਼ਕਾਂ ਨੂੰ ਦਿਖਾਉਣਾ ਦਿਖਾਉਂਦੇ ਵੀ ਇਹ ਜਿਹੜੀ ਗਲੀ ਹੈ, ਇਸ ਗਲੀ ਦਾ ਨਾਂ ਚੋਰ ਗਲੀ ਕਿਹਾ ਜਾਂਦਾ। ਅੱਜ ਵੀ ਇਸ ਗਲੀ ਦਾ ਨਾਂ ਚੋਰ ਗਲੀ ਕਿਹਾ ਜਾਂਦਾ। ਤੇ ਇਹ ਕਈ ਜਿਹੜੇ ਇਲਾਕੇ ਆ, ਜਿਹੜੇ ਆਪਣੇ ਮੁਹੱਲੇ ਵਸਦੇ ਆ, ਉਹਨਾਂ ਨੂੰ ਨਾਲ ਅਹ, ਰਲ ਜਾਂਦੀ ਆ। ਜਿਸ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਨਾਲ ਨਾਲ ਤਸਵੀਰਾਂ ਦੇਖਾਂਗੇ ਵੀ ਇਹ ਜਿਹੜੀ ਗਲੀ ਆ ਇਹ ਚੋਰ ਗਲੀ ਆ, ਜਿਹੜੀ ਦੂਜੇ ਮੁਹੱਲੇ ਜਾਂਦੀ। ਕਿਉਂ ਚੋਰ ਗਲੀ ਦਾ ਨਾਂ ਪਿਆ ਜਾਂ ਕਿਉਂ ਇਸ ਦਾ ਨਾਂ ਚੋਰ ਗਲੀ ਰੱਖਿਆ ਗਿਆ, ਇਹ ਸਾਰੀਆਂ ਗੱਲਾਂ ਵੀ ਸਾਂਝੀਆਂ ਕਰਾਂਗੇ। ਦੱਸਾਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਵੀ ਕਿਸ ਤਰ੍ਹਾਂ ਇਹ ਮਜ਼ਬੂਤ ਦਰਵਾਜ਼ੇ ਜੋ ਵੀ ਅੱਜ ਵੀ ਮੁਗਲ ਕਾਲ ਦੇ ਸਮੇਂ ਦੀਆਂ ਗਵਾਹੀਆਂ ਭਰਦੇ। ਪੰਜ ਸੌ ਸਾਲ ਤੋਂ ਪੁਰਾਣਾ ਸਮਾਂ ਹੋ ਚੁੱਕਿਆ ਵਾ, ਲੇਕਿਨ ਅੱਜ ਵੀ ਇਹ ਜਿਹੜੀਆਂ ਇਮਾਰਤਾਂ ਵਾ ਉਸੇ ਤਰ੍ਹਾਂ ਮਜ਼ਬੂਤ ਨੇ। ਇਹਨਾਂ ਦੀ ਜਿਹੜੀ ਦੇਖ ਰੇਖ ਆ ਉਹ ਇਸ ਟਾਈਮ ਤੇ ਹੁਣ ਪੁਰਾਤਨ ਵਿਭਾਗ ਜਿਹੜਾ ਕਰਦਾ ਵਾ, ਜਿਸ ਨੂੰ ਇਹ ਉੱਨੀ ਸੌ ਅਠਾਈ ਵਿੱਚ ਇਸ ਜਿਹੜੀ ਅਹ, ਇਮਾਰਤ ਨੂੰ ਨੈਸ਼ਨਲ ਜਿਹੜੀ ਬਿਲਡਿੰਗਾਂ ਦੇ ਨਾਂ ਨਾਲ ਅਹ, ਜਾਣਿਆ ਜਾਂਦਾ ਤੇ ਨੈਸ਼ਨਲ ਬਿਲਡਿੰਗਾਂ ਦਾ ਇਹਨਾਂ ਨੂੰ ਨਾਂ ਦਿੱਤਾ ਗਿਆ। ਤਾਂ ਜਿਸ ਦਰਵਾਜ਼ੇ ਦੇ ਅਸੀਂ ਅਹ, ਨੀਚੇ ਖੜੇ ਆ, ਇਹ ਦਰਵਾਜ਼ਾ ਜਿਹੜਾ ਵਾ ਇਹ ਲਾਹੌਰੀ ਦਰਵਾਜ਼ੇ ਨਾਲ ਜਾਣਿਆ ਜਾਂਦਾ ਵਾ। ਅਸੀਂ ਇੱਕ ਤਸਵੀਰ ਹੋਰ ਦਿਖਾ ਦਈਏ, ਮੈਂ ਆਪਣੇ ਅਹ, ਕੈਮਰਾਮੈਨ ਵੀਰ ਨੂੰ ਕਹਾਂਗਾ ਵੀ ਉਹ ਜ਼ੂਮ ਕਰਕੇ ਦਿਖਾਇਆ ਜਾਵੇ, ਕਿਉਂਕਿ ਜਿਹੜਾ ਦੂਸਰਾ ਦਰਵਾਜ਼ਾ ਕਾਫੀ ਦੂਰ ਆ।
ਤਸਵੀਰਾਂ ਵਿੱਚ ਥੋੜਾ ਥੋੜਾ ਨਜ਼ਰ ਆਏਗਾ, ਲੇਕਿਨ ਜਿਹੜਾ ਉਹ ਦਰਵਾਜ਼ਾ ਵਾ, ਉਹ ਦਿੱਲੀ ਦਾ ਦਰਵਾਜ਼ਾ ਜਿਹੜਾ ਦਿੱਲੀ ਨੂੰ ਖੋਲ੍ਹਦਾ ਸੀ। ਇਹ ਬਹੁਤ ਪੁਰਾਣੀ ਰਿਆਸਤ ਆ ਮਹਾਰਾਣਾ ਜਿਹੜਾ ਕਪੂਰਥਲਾ ਜਿਸ ਨੂੰ ਜਿਹੜਾ ਜਾਣਿਆ ਜਾਂਦਾ। ਇੱਕ ਜਾਣਕਾਰੀ ਹੋਰ ਤੁਹਾਨੂੰ ਸਾਂਝੀ ਕਰਦਾ ਵੀ ਜੇ ਇਹ ਫਤਿਹਾਬਾਦ ਜਿਹੜਾ ਇਲਾਕਾ ਵਾ, ਇਹ ਕਿਸੇ ਸਮੇਂ ਲਾਹੌਰ ਦੀ ਤਹਿਸੀਲ ਹੁੰਦਾ ਸੀ, ਜਿੱਥੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਗੁਰਦੁਆਰਾ ਸਾਹਿਬ ਜੋ ਹੈ ਬਣਾਇਆ ਗਿਆ ਵਾ, ਉਹਦੀ ਰਜਿਸਟਰੀ ਵੀ ਇਸੇ ਪਿੰਡ 'ਚ ਹੋਈ ਸੀ। ਇਹ ਬੜੀ ਵੱਡੀ ਇਤਿਹਾਸਕ ਜਾਣਕਾਰੀ ਹੈ ਤੁਹਾਨੂੰ ਸਾਂਝੀ ਕਰਦੇ ਪਏ ਆ। ਇਸ ਤਹਿਸੀਲ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਉਸ ਸਮੇਂ ਰਜਿਸਟਰੀ ਇੱਥੇ ਕਰਾਈ ਗਈ ਸੀ ਉਸ ਦਰਬਾਰ ਸਾਹਿਬ ਦੀ। ਤਾਂ ਇਹ ਬਹੁਤ ਵੱਡਾ ਇੱਕ ਇਤਿਹਾਸ ਇਹਦਾ ਤੁਹਾਨੂੰ ਸਾਂਝੀ ਕਰਨ ਜਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਜਿਹੜੀ ਪੁਰਾਤਨ ਵਿਭਾਗ ਨੇ ਇਹ ਦੋ ਸਿੱਧਾ ਲਾ ਦਿੱਤੀਆਂ ਗਈਆਂ, ਕਿਉਂਕਿ ਇਸ ਨੂੰ ਇੱਕ ਰਾਸ਼ਟਰੀ ਜਿਹੜੀ ਸਮਾਰਕ ਦੇ ਨਾਂ ਨਾਲ ਜਾਣਿਆ ਗਿਆ, ਨੈਸ਼ਨਲ ਬਿਲਡਿੰਗ ਕਹਿ ਦਿੱਤਾ ਗਿਆ ਵਾ ਉੱਨੀ ਸੌ ਅਠਾਈ ਵਿੱਚ। ਤੇ ਨਾਲ ਹੀ ਦੱਸਿਆ ਗਿਆ ਵੀ ਜਿਹੜੀ ਇਹ ਜਿਹੜੀ ਇਮਾਰਤ ਹੈਗੀ ਆ, ਇਹ ਸਰਾਏ ਅਕਬਰ ਅਕਬਰ ਜਾਂ ਜਹਾਂਗੀਰ ਦਾ ਪ੍ਰਵੇਸ਼ ਦੁਆਰ ਕਹਿ ਸਕਦੇ ਆ, ਕਿਉਂਕਿ ਇਹ ਅਜੇ ਤੱਕ ਇਹ ਕਨਫਰਮ ਨਹੀਂ ਹੋਇਆ ਵੀ ਜਿਹੜੀ ਬਣਾਈ ਗਈ ਦਰਵਾਜ਼ੇ ਬਣਾਏ ਗਏ ਆ, ਇਹ ਅਕਬਰ ਨੇ ਬਣਾਏ ਗਏ ਜਾਂ ਜਹਾਂਗੀਰ ਨੇ ਬਣਾਏ ਗਏ ਆ। ਤਸਵੀਰਾਂ ਦੀ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਸਿੱਧਾ ਲਾਈ ਗਈਆਂ ਵਾ ਤੇ ਨਾਲ ਜਿਹੜੀ ਇਹ ਪੁਰਾਤਨ ਵਿਭਾਗ ਵੱਲੋਂ ਇਹਦੀ ਹੁਣ ਦੇਖ ਰੇਖ ਕੀਤੀ ਜਾ ਰਹੀ ਹੈ। ਕੁਝ ਸਮੇਂ ਪਹਿਲਾਂ ਇਸ ਦੀ ਰੈਨੋਵੇਸ਼ਨ ਕੀਤੀ ਗਈ ਸੀ, ਜਿਹਦੇ ਵਿੱਚ ਜਿਹੜੇ ਇਹਦੀ ਇਮਾਰਤ ਦੀ ਥੋੜ੍ਹੀ ਢਹਿ ਗਈ ਸੀ, ਲੇਕਿਨ ਪੁਰਾਤਨ ਵਿਭਾਗ ਦੇ ਜਦੋਂ ਇਹਨੇ ਹੱਥ ਵਿੱਚ ਲਿਆ ਤਾਂ ਉਸਦੀ ਇਸ ਜਿਹੜੀ ਬਿਲਡਿੰਗ ਦੀ ਜਿਹੜੀ ਆ ਦੇਖ ਰੇਖ ਕਰਨ ਤੋਂ ਬਾਅਦ, ਇਸ ਨੂੰ ਦੁਬਾਰਾ ਮੁਰੰਮਤ ਕਰਨ ਤੋਂ ਬਾਅਦ ਜਿਹੜੇ ਸਾਡੇ ਦਰਸ਼ਕ ਜਾਂ ਜਿਹੜੇ ਸਾਡੇ ਲੋਕ ਪਰਯਟਕ ਜਿਹੜੇ ਬਾਹਰੋਂ ਹੁੰਦੇ ਆ ਟੂਰਿਜ਼ਮ, ਉਹਨਾਂ ਨੂੰ ਦਿਖਾਇਆ ਜਾ ਰਿਹਾ ਵਾ। ਬਹੁਤ ਵਧੀਆ ਇਤਿਹਾਸ ਇਸ ਪਿੰਡ ਦੇ ਨਾਲ ਜਾਣਿਆ ਜਾਂਦਾ, ਕਿਉਂਕਿ ਇਹ ਇਤਿਹਾਸਕ ਪਿੰਡ ਸੀ। ਕਿਸੇ ਸਮੇਂ ਜਿਹੜੀ ਵਸੋਂ ਸੀ, ਉਹ ਸਾਰੀ ਇਸੇ ਦਰਵਾਜ਼ੇ ਦੇ ਅੰਦਰ ਹੁੰਦੀ ਸੀ। ਹੌਲੀ ਹੌਲੀ ਜਿਹੜੀ ਜਦੋਂ ਆਬਾਦੀ ਵੱਧਦੀ ਗਈ ਤਾਂ ਲੋਕਾਂ ਨੇ ਇਹ ਜਿਹੜਾ ਇਸ ਗੇਟ ਤੋਂ ਬਾਹਰ ਮਕਾਨ ਬਣਾਉਣੇ ਸ਼ੁਰੂ ਕਰਤੇ। ਜਿਸ ਜਗ੍ਹਾ ਤੇ, ਜਿਸ ਰੋਡ ਤੇ, ਸੜਕ ਤੇ ਖਲੋਤੇ ਪਏ ਆ, ਇਸ ਸੜਕ ਨੂੰ ਸ਼ੇਰ ਸ਼ਾਹ ਸੂਰੀ ਮਾਰਗ ਦੇ ਨਾਲ ਜਾਣਿਆ ਜਾਂਦਾ ਜਾਣਿਆ ਜਾਂਦਾ ਸੀ। ਲੇਕਿਨ ਆਬਾਦੀ ਹੋਣ ਤੋਂ ਬਾਅਦ ਫਿਰ ਟਰੱਕਾਂ ਦੀ ਜਿਹੜੇ ਉਹ ਬਾਹਰ ਜਿਹੜੀ ਮੇਨ ਸੜਕ ਬਣਾ ਦਿੱਤੀ ਗਈ, ਜਿੱਥੇ ਉਸ ਸੜਕ ਦਾ ਨਾਂ ਅੱਜ ਵੀ ਸ਼ੇਰ ਸ਼ਾਹ ਸੂਰੀ ਨਾਲ ਜਾਣਿਆ ਜਾਂਦਾ ਵਾ। ਇਸ ਤਾਂ ਦੋਸਤੋ, ਪਹਿਲਾਂ ਅਸੀਂ ਤੁਹਾਨੂੰ ਥੱਲੇ ਦਾ ਦ੍ਰਿਸ਼ ਦਿਖਾਏ ਵੀ ਕਿਸ ਤਰ੍ਹਾਂ ਜਿਹੜਾ ਇਹ ਦਰਵਾਜ਼ੇ ਬਣਾਏ ਗਏ ਨੇ, ਕਿਉਂਕਿ ਇਹ ਜਿਹੜੇ ਦਰਵਾਜ਼ੇ ਮੁਗਲ ਕਾਲ ਦੀ ਗਵਾਹੀ ਭਰਦੇ ਪਏ ਨੇ। ਲੰਬੇ ਸਮੇਂ ਤੋਂ ਜਿਹੜਾ ਇਸ ਜਿਹੜੇ ਦਰਵਾਜ਼ਿਆਂ ਦੀ ਜਾਂ ਇਸ ਇਮਾਰਤਾਂ ਦੀ ਸਾਂਭ ਸੰਭਾਲ ਕੀਤੀ ਗਈ ਜਾ ਰਹੀ ਆ ਪੁਰਾਤਨ ਵਿਭਾਗ ਵੱਲੋਂ। ਤਸਵੀਰਾਂ ਸਾਂਝੀ ਕਰ ਦਈਏ, ਆਪਣਾ ਦੇਖ ਸਕਦੇ ਮੇਰੇ ਕਿਸ ਤਰ੍ਹਾਂ ਇੱਕ ਸੁੰਦਰ ਜਿਹੜੇ ਗੁੰਬਦ ਬਣਾਏ ਗਏ ਆ, ਪੁਰਾਤਨ ਕਾਲ ਦੀਆਂ ਵੀ ਮੁਗਲ ਕਾਲ ਦੀਆਂ ਇਹ ਗਵਾਹੀਆਂ ਭਰਦੇ ਪਿਆ ਵੇ ਇਹ ਗੇਟ, ਜਿਨ੍ਹਾਂ ਨੂੰ ਦਿੱਲੀ ਗੇਟ ਅਤੇ ਲਾਹੌਰੀ ਗੇਟ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਜਿਸ ਜਗ੍ਹਾ ਤੇ ਅਸੀਂ ਖਲੋਤੇ ਪਏ ਆ, ਇਹ ਲਾਹੌਰੀ ਗੇਟ ਵੱਜਦਾ ਵਾ, ਜਿਹੜਾ ਕਿ ਲਾਹੌਰ ਵਾਲੇ ਖੋਲਦਾ ਸੀ। ਤੇ ਜਿਹੜਾ ਉਹ ਸਾਹਮਣੇ ਸੀ, ਕੈਮਰਾਮੈਨ ਕਹਾਂਗੇ ਥੋੜਾ ਜ਼ੂਮ ਕਰਕੇ ਦਿਖਾ ਦਿਓ, ਉਹ ਜਿਹੜਾ ਸਾਹਮਣੇ ਤੁਸੀਂ ਗੇਟ ਦੇਖਦੇ ਪਏ ਹੋ, ਉਹ ਗੇਟ ਜਿਹੜਾ ਉਹ ਦਿੱਲੀ ਗੇਟ ਜਿਹੜਾ ਵੱਜਦਾ ਵਾ, ਜਿਹੜਾ ਕਿ ਜਦੋਂ ਸ਼ਾਮਾਂ ਪੈਂਦੀਆਂ ਸੀ, ਰਾਤ ਹੁੰਦਾ ਸੀ, ਤਾਂ ਇਹ ਸਾਰੇ ਗੇਟ, ਦੋਨੋਂ ਗੇਟ ਜਿਹੜੇ ਬੰਦ ਕਰਦੇ ਸਨ ਅਤੇ ਜਿੰਨੀ ਆਬਾਦੀ ਸੀ ਸਾਰੀ ਇਸ ਦੇ ਚਾਰ ਦੀਵਾਰੀ ਅੰਦਰ ਅੰਦਰ ਰਹਿੰਦੀ ਸੀ।
ਹੌਲੀ ਹੌਲੀ ਆਬਾਦੀ ਵਧੀ, ਸ਼ਹਿਰ ਜਿਹੜਾ ਵਸਿਆ, ਤਾਂ ਉਸ ਤੋਂ ਬਾਅਦ ਜਿਹੜੀ ਆ ਇਹ ਜਿਹੜੀ ਸੜਕ ਜਿਹੜੀ ਹੈ, ਜਿਹਨੂੰ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਆ, ਇਸ ਜਗ੍ਹਾ ਦਾ ਨਾਂ ਸ਼ੇਰ ਸ਼ਾਹ ਸੂਰੀ ਮਾਰਗ ਸੀ, ਜਿਹੜਾ ਕਿ ਇਹਨੂੰ ਸੜਕ ਨੂੰ ਬਾਹਰ ਕੱਢ ਦਿੱਤਾ ਗਿਆ ਵਾ। ਬਹੁਤ ਸਾਰੀਆਂ ਇਹ ਜਿਹੜੀਆਂ ਇਮਾਰਤਾਂ ਵਾ ਜਿਹੜੀਆਂ ਸਾਡੇ ਅਹ, ਪੰਜਾਬ 'ਚ ਜਾਂ ਸਾਡੇ ਤਰਨਤਾਰਨ ਜ਼ਿਲ੍ਹੇ ਨਾਲ ਬਿਲੋਂਗ ਕਰਦੀਆਂ। ਗੱਲ ਕਰੀਏ ਰਾਜਾ ਤਾਲ ਦੀ, ਇੱਕ ਤੁਹਾਨੂੰ ਇਮਾਰਤ ਵਿਖਾਈ ਸੀ ਪਿੱਛੇ ਜੇ, ਬਹੁਤ ਵਧੀਆ ਅਹ, ਕੰਜਰੀ ਪੁਲ ਦਿਖਾਇਆ ਸੀ। ਇਹ ਸਾਰੀਆਂ ਜਿੰਨੀਆਂ ਵੀ ਇਮਾਰਤਾਂ ਵਾ, ਇਹ ਸਾਰੀਆਂ ਸਾਡੇ ਪੁਰਾਣਾ ਜਿਹੜਾ ਮੁਗਲ ਕਾਲ ਆ ਉਹਦੀਆਂ ਗਵਾਹੀਆਂ ਭਰਦੇ ਪਈਆਂ। ਤਾਂ ਤੁਹਾਨੂੰ ਥੱਲੇ ਦੀਆਂ ਤਸਵੀਰਾਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਇਸ ਜਿਹੜਾ ਗੇਟ ਆ, ਮਜ਼ਬੂਤ ਗੇਟ ਬਣਾਇਆ ਗਿਆ ਸੀ, ਕਿਉਂਕਿ ਜਦੋਂ ਮੁਗਲ ਕਾਲ ਸਮੇਂ ਸੀ ਉਸ ਸਮੇਂ ਅਹ, ਰਾਤ ਜਿਹੜੀਆਂ ਸਾਰੇ ਜਿਹੜੇ ਦਰਵਾਜ਼ੇ ਇਹ ਬੰਦ ਕਰ ਦਿੱਤੇ ਜਾਣ- ਜਾਂ- ਜਾਂਦੇ ਸਨ ਤਾਂ ਜੋ ਜਿਹੜੇ ਇੱਥੋਂ ਦੇ ਲੋਕ ਆ ਉਹ ਅੰਦਰ ਸੁਰੱਖਿਅਤ ਰਹਿਣ। ਆਓ ਥੱਲੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਇਸ ਦਰਵਾਜ਼ੇ ਬਣਾਏ ਗਏ ਤੇ ਇਹਦੇ ਨਾਲ ਕਿਹੜੀ ਕਿਹੜੀਆਂ ਨਾਲ ਹੋਰ ਜਿਹੜੀਆਂ ਇਮਾਰਤਾਂ ਨਾਲ ਜੁੜਦੀਆਂ ਵਾ। ਥੱਲੇ ਚੱਲਦੇ ਹਾਂ ਆਪਾਂ, ਤੁਹਾਨੂੰ ਨੀਚੇ ਤੱਕ ਦਿਖਾਉਂਦੇ ਹਾਂ। ਆਜੋ ਜੀ। ਸਾਰੀ ਦੇਖ ਰੇਖ ਲਈ ਅਹ ਪੁਰਾਤਨ ਵਿਭਾਗ ਵੱਲੋਂ ਇੱਕ ਵੀਰ ਨੂੰ ਰੱਖਿਆ ਗਿਆ ਵਾ, ਜੋ ਸਾਰੇ ਦੋਨੋਂ ਗੇਟਾਂ ਦੀ ਇਹਦੀ ਪੂਰੀ ਮੁਰੰਮਤ ਦੇਖਦਾ ਵਾ, ਦੇਖ ਰੇਖ ਕਰਦਾ ਵਾ। ਸਰਬਜੀਤ ਸਿੰਘ ਸਾਡੇ ਨਾਲ ਮੌਜੂਦ ਹੈ। ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਆ ਕੀ ਕਹਿਣਾ ਚਾਹੁੰਦੇ ਆ। ਸਰਬਜੀਤ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ। ਕੀ ਕਹਿਣਾ ਚਾਹੋਗੇ ਇਸ ਜਿਹੜਾ ਦਰਵਾਜ਼ੇ ਜਿਹੜੇ ਬਣਾਏ ਗਏ ਆ ਇਹਦੇ ਬਾਰੇ ਥੋੜੀ ਜਾਣਕਾਰੀ ਸਾਰੀ ਸਾਂਝੀ ਕਰ ਦਿਓ। ਇਹ ਦਰਵਾਜ਼ੇ ਕਦੋਂ ਦੇ ਅਹ, ਹੋਂਦ ਵਿੱਚ ਆਏ ਨੇ?
ਇਹ ਤੇ ਜੀ ਕੋਈ ਜਿੱਦਾਂ ਅਸੀਂ ਬਜ਼ੁਰਗਾਂ ਕੋਲ ਸੁਣਦੇ ਆ ਰਹੇ ਹਾਂ, ਪੰਜ ਸੌ ਸਾਲ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਬਣੇ ਨੂੰ। ਕੋਈ ਮੁਗਲ ਟਾਈਮ ਦੇ ਆ, ਮੁਗਲ ਰਾਜਾ ਸ਼ੇਰ ਸ਼ਾਹ ਸੂਰੀ ਹੋਇਆ ਉਹਦੇ ਟਾਈਮ ਦੇ ਆ।
ਹੂੰ।
ਉਸ ਤੋਂ ਬਾਅਦ ਆ ਅਕਬਰ ਜਾਂ ਜਹਾਂਗੀਰ, ਅਕਬਰ ਨੇ ਸ਼ੁਰੂ ਕੀਤੇ ਨੇ, ਜਹਾਂਗੀਰ ਨੇ ਰਿਪੇਅਰ ਕਰਾਈ ਹੋਊ
ਹੂੰ।
ਉਹਨਾਂ ਵੱਲੋਂ ਆ। ਬਾਅਦ ਚ ਪੰਜਾਬ ਸਰਕਾਰ ਕੋਈ ਮਤਲਬ ਖਤਮ ਹੋ ਚੁੱਕੇ ਸੀ, ਲੋਕਾਂ ਨੇ ਮੱਲੇ ਮੁੱਲੇ ਜਿੱਦਾਂ ਕਿਸੇ ਨੇ ਤੂੜੀ ਪਾਈ, ਕਿਸੇ ਨੇ ਕੋਈ ਮੱਝਾਂ ਬੰਨੀਆਂ, ਕੁਛ ਕੀਤਾ ਇਹਦੇ ਵਿੱਚ।
ਹੂੰ।
ਬਾਅਦ ਚ ਸੈਂਟਰ ਦੀ ਟੀਮ ਆਈ, ਉਹਨਾਂ ਦੇਖਿਆ, ਉਹਨਾਂ ਫਿਰ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਰਿਪੇਅਰ ਕੀਤੀ ਗਈ।
ਹੂੰ।
ਇਹਨੂੰ ਕਾਫੀ ਹੱਦ ਤੱਕ ਉੱਦਾਂ ਦਾ ਉੱਦਾਂ ਹੀ ਬਣਾ ਦਿੱਤਾ ਗਿਆ ਜਿਸ ਟਾਈਮ ਦਾ ਟੂਰਿਸਟ ਆਉਂਦੇ ਹੁਣ ਆਉਣ ਲੱਗੇ ਕੁਛ, ਜਦੋਂ ਦਾ ਮਤਲਬ ਰਿਪੇਅਰ ਪੂਰੀ ਤਾਂ ਕੁਛ ਆਉਣ ਲੱਗੇ।
ਟੂਰਿਸਟ ਆਉਂਦੇ ਫਿਰ ਇੱਥੇ? ਦੱਸਦੇ ਇੱਥੇ ਵਪਾਰ ਜਿਹੜਾ ਪਹਿਲਾਂ ਇੱਥੇ ਕੱਪੜੇ ਦਾ ਵਪਾਰ ਹੁੰਦਾ ਸੀ।
ਹਾਂਜੀ, ਇਹ ਜੀ ਪਹਿਲਾਂ ਪਿੰਡ ਦਾ ਨਾਮ ਬਜਾਜੀ ਹੈ ਜੀ ਇਹਦਾ।
ਹੂੰ।
ਫਤਿਹਾਬਾਦ ਪਿਆ ਵਾ ਵੀ ਇਹ ਜੱਸਾ ਸਿੰਘ ਆਹਲੂਵਾਲੀਆ ਜੋ ਹੀ ਉਹਨਾਂ ਨੇ ਬਿਆਸਾ ਦੇ ਜੰਗ ਲੜੀ, ਉੱਥੇ ਫਤਿਹ ਕੀਤੀ, ਉਸ ਤੋਂ ਬਾਅਦ ਇਹਦਾ ਨਾਂ ਫਤਿਹਾਬਾਦ ਪਿਆ। ਤੇ ਬਜਾਜੀ ਪਿੰਡ ਦਾ ਨਾਂ ਵੀ ਇੱਥੋਂ ਵਪਾਰ ਚੱਲਦਾ, ਕੋਈ ਬਜਾਜੀ ਕੱਪੜੇ ਦਾ ਹੋਊਗਾ ਵਪਾਰ ਇੱਥੋਂ, ਉਹ ਇੱਥੋਂ ਮਤਲਬ ਲੋਕੀ ਲੈ ਕੇ ਜਾਂਦੇ ਨੇ ਉਹ ਟਾਈਮ।
ਹੂੰ। ਹੂੰ। ਇਹਨੂੰ ਦਿੱਲੀ ਮਾਰਗ ਤੇ ਦਿੱਲੀ ਗੇਟ ਤੇ ਲਾਹੌਰੀ ਗੇਟ ਕਿਉਂ ਕਿਹਾ ਜਾਂਦਾ ਇਹਨੂੰ?
ਇਹ ਜੀ ਉਸ ਟਾਈਮ ਦਾ ਰੋਡ ਇਹ ਸੀਗਾ, ਜਿੱਦਾਂ ਅੱਜ ਕੱਲ੍ਹ ਆਪਣੇ ਦੂਜੇ ਰੋਡ ਬਣ ਗਏ, ਉਦੋਂ ਉਸ ਟਾਈਮ ਦਾ ਰੋਡ ਜਿਹੜਾ ਇਹੀ ਚੱਲਦਾ ਦਿੱਲੀ ਲਾਹੌਰ ਮਾਰਗ।
ਹੂੰ। ਦਿੱਲੀ ਵਾਲਾ। ਇਹ ਦਰਵਾਜ਼ੇ ਫਿਰ ਦਿੱਲੀ ਨੂੰ ਖੋਲ੍ਹਦਾ, ਇੱਕ ਲਾਹੌਰ ਨੂੰ ਖੋਲ੍ਹਦਾ ਹੈ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਦੱਸਦੇ ਕਹਿੰਦੇ ਸਾਰੀ ਆਬਾਦੀ ਫਿਰ ਐਸੇ ਅੰਦਰ ਕ- ਦਰਵਾਜ਼ੇ ਦੇ ਅੰਦਰ ਹੁੰਦੀ ਹੈ।
ਹਾਂਜੀ, ਇਹਨਾਂ ਗੇਟਾਂ ਨੂੰ ਗੇਟ ਲੱਗੇ ਦੇਖ ਦੋ ਪਿੰਡ ਇਹਨਾਂ ਦੇ ਅੰਦਰ ਦੇ ਵਸਦਾ ਤੇ ਜੋ ਪਿੰਡ ਦਾ ਕਿਤੇ ਪੁਰਾਣੇ ਸਮਿਆਂ ਦੇ, ਬਾਕੀ ਬਾਅਦ ਤੇ ਜੰਗਲ ਵਗੈਰਾ ਦੇਖਦੇ ਸਾਰੇ।
ਅੱਛਾ ਜੀ। ਹੂੰ। ਹੂੰ।
ਉਸ ਟਾਈਮ ਤੇ ਸਰ ਇਹਨਾਂ ਨੂੰ ਗੇਟ ਲੱਗੇ ਦੇਖਦੇ।
ਤੇ ਜਿਹੜੀ ਬਿਲਡਿੰਗ ਦੀ ਜਿਹੜੀ ਦੁਬਾਰਾ ਫਿਰ ਅ, ਮੁਰੰਮਤ ਕਰਾਈ ਗਈ ਸਰਕਾਰ ਵੱਲੋਂ?
ਹਾਂ ਹਾਂਜੀ ਹਾਂਜੀ, ਸਰਕਾਰ ਵੱਲੋਂ ਪੁਰਾਤਨ ਵਿਭਾਗ ਮਹਿਕਮੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਮੁਰੰਮਤ ਕਰਾਈ ਗਈ ਜੀ।
ਉਹਦੀ ਦੇਖ ਰੇਖ ਵਾਸਤੇ, ਕੇਅਰ ਟੇਕਰ ਵਾਸਤੇ ਮੈਂ ਵੀ ਇੱਥੇ ਹੁੰਦਾ ਵਾਂ ਤੇ ਇਹਨੂੰ ਵੀ ਕਾਫੀ ਹੱਦ ਤੱਕ ਸਾਂਭ ਕੇ ਰੱਖਿਆ।
ਹੂੰ ਹੂੰ ਮਿਹਰਬਾਨੀ ਬਾਬਾ।
ਹਾਂਜੀ।
ਤਾਂ ਇਹ ਸਨ ਸਰਬਜੀਤ ਸਿੰਘ, ਜਿਹੜੇ ਇਹ ਕੇਅਰ ਟੇਕਰ ਨੇ, ਇਹਨਾਂ ਇਮਾਰਤਾਂ ਦੀ ਜਿਹੜੀ ਦੇਖ ਰੇਖ ਕਰਦੇ ਨੇ। ਅਸੀਂ ਸਾਰੀਆਂ ਤਸਵੀਰਾਂ ਤੁਹਾਨੂੰ ਨਾਲ ਨਾਲ ਸਾਂਝੀ ਕਰਾਂਗੇ, ਉੱਪਰਲੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਾਂਗੇ ਕਿ ਕਿਸ ਤਰ੍ਹਾਂ ਜਿਹੜੀਆਂ ਜਿਹੜੀਆਂ ਇਮਾਰਤਾਂ, ਜਿਹੜੀਆਂ ਅੱਜ ਵੀ ਮਜ਼ਬੂਤ ਇਮਾਰਤਾਂ, ਜਿਹੜੀਆਂ ਮਜ਼ਬੂਤ ਜਿਹੜੇ ਦਰਵਾਜ਼ੇ ਬਣਾਏ ਗਏ ਆ, ਅੱਜ ਵੀ ਮੁਗਲ ਕਾਲ ਦੇ ਸਮੇਂ ਦੀਆਂ ਗਵਾਹੀਆਂ ਭਰਦੇ ਪਏ ਨੇ। ਤੇ ਲੋਕ ਜਿਹੜੇ ਟੂਰਿਸਟ ਇੱਥੇ ਆਉਂਦੇ ਹੁਣ ਵੇਖ ਕੇ ਜਾਂਦੇ ਨੇ, ਕਿਉਂਕਿ ਇੱਕ ਸਾਡੀ ਧਰੋਹਰ ਆ ਜਿਹੜੀ ਸਾਡੀ ਜਿਹੜੀ ਸਰਕਾਰ ਹੁਣ ਸਾਂਭ ਸੰਭਾਈ ਕਰਦੀ ਆ। ਇਸ ਬਿਲਡਿੰਗ ਨੂੰ ਨੈਸ਼ਨਲ ਬਿਲਡਿੰਗ ਨਾਲ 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 ਇਹਨੂੰ ਸੰਬੋਧਿਤ ਕੀਤਾ ਜਾਂਦਾ ਤੇ ਨੈਸ਼ਨਲ ਬਿਲਡਿੰਗ ਨੂੰ ਕਹਿ ਦਿੱਤਾ ਗਿਆ ਸਰਕਾਰ ਵੱਲੋਂ, ਤੇ ਇਹਦੀ ਦੇਖ ਰੇਖ ਜਿਹੜੀ ਆ ਸਰਬਜੀਤ ਸਿੰਘ ਜਿਹੜੀ ਇੱਥੇ ਕੇਅਰ ਟੇਕਰ ਉਹ ਕਰਦੇ ਪਏ ਨੇ। ਸਾਡਾ ਇਹੋ ਹੀ ਮਤਲਬ ਹੁੰਦਾ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਇਮਾਰਤਾਂ ਜਾਂ ਸਾਡੇ ਜਿਹੜੇ ਇਤਿਹਾਸ ਦੇ ਜਿਹੜੇ ਪੰਨੇ ਆ, ਉਹਨਾਂ ਨਾਲ ਤੁਹਾਨੂੰ ਜਾਣੂ ਕਰਾਇਆ ਜਾਵੇ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਤੁਸੀਂ ਦੇਖਦੇ ਰਹੋ Rozana Spokesman, ਮੈਂ ਕੁਲਦੀਪ ਸੰਦੀਪਾ, tarntaran।